ਕੱਲ ਦੇ ਮੈਨੂੰ ਬਹੁਤ ਮੈਸੇਜ ਆਏ ਨੇ। ਸਾਰਿਆਂ ਨੂੰ ਪਤਾ ਵੀ ਜਿਹੜੀ ਚੀਜ਼ ਇਸ ਟਾਈਮ, ਜਿਹੜੀ ਨਿਊਜ਼ ਇਸ ਟਾਈਮ ਟ੍ਰੈਂਡਿੰਗ ਦੇ ਉੱਤੇ ਚੱਲ ਰਹੀ ਆ, ਕੱਲੇ ਨਾਰਮਲ ਜਿੱਦਾਂ ਆਪਾਂ ਕਹਿੰਦੇ ਨੇ ਵੀ ਇੰਸਟਾਗ੍ਰਾਮ ਜਾਂ ਮੰਨ ਲਓ ਫੇਸਬੁੱਕ ਨਹੀਂ, ਟਵਿੱਟਰ ਦੇ ਉੱਤੇ ਵੀ ਟ੍ਰੈਂਡਿੰਗ ਦੇ ਵਿੱਚ ਆ ਵੀ ਭਾਈ ਇੱਕ ਪੰਜਾਬ ਦੀ ਕੁੜੀ ਨੇ kangana ranaut ਦੇ ਏਅਰਪੋਰਟ ਦੇ ਉੱਤੇ, chandigarh airport ਦੇ ਉੱਤੇ ਥੱਪੜ ਮਾਰਿਆ। ਬੜੀ ਖਬਰ ਜਾਣੀ ਕਿ ਆਲੇ ਦੁਆਲੇ ਲੋਕਾਂ ਨੇ, ਮੈਨੂੰ ਬਥੇਰੇ ਮੈਸੇਜ ਆਏ ਨੇ, ਬਾਈ ਕੁਛ ਬੋਲ ਇਹ ਚੀਜ਼ ਦੇ ਉੱਤੇ, ਕੋਈ ਗੱਲ ਕਰ। ਇਹਦੇ ਉੱਤੇ ਨਾ ਦੋ ਵਿਚਾਰ ਨੇ ਹੁਣ ਮੇਰੇ। ਇੱਕ ਤਾਂ ਜੇ ਆਪਾਂ, ਮੈਂ ਸੋਚੂੰਗਾ ਪੰਜਾਬ ਵਾਲੇ ਪਾਸਿਓਂ, ਉਹ ਹਿਸਾਬ ਨਾਲ ਕਿਸਾਨੀ ਦੇ ਪਾਸਿਓਂ ਖਾਸ ਕਰ ਜੋ ਉਹਨੇ ਬਿਆਨ ਦਿੱਤਾ ਸੀਗਾ ਪਹਿਲਾਂ, ਉਧਰੋਂ ਤਾਂ ਜੇ ਸੋਚੀਏ ਤਾਂ ਬਿਲਕੁਲ ਸਹੀ ਹੋਇਆ, ਕੋਈ ਬੜੀ ਗੱਲ ਨਹੀਂ, ਬਹੁਤ ਵਧੀਆ ਚੀਜ਼ ਹੋਈ ਆ ਜੇ ਉਹਨੇ ਭਾਈ ਕੁੜੀ ਨੂੰ ਥੱਪੜ ਮਾਰਿਆ। ਹੁਣ ਸੋਚਦੇ ਹਾਂ ਆਪਾਂ ਇਹਦਾ ਨੈਗੇਟਿਵ ਪੁਆਇੰਟ। ਨੈਗੇਟਿਵ ਪੁਆਇੰਟ ਦਾ ਕੀ ਨਿਕਲਣਾ? ਜਦੋਂ ਕੁੜੀ ਦੇ ਘਰ ਦੇ ਨਾਲ ਗੱਲ ਹੋਈ ਆ, ਤੁਸੀਂ ਸਾਰਿਆਂ ਨੇ ਸੁਣੀ ਹੋਣੀ ਆ, ਮੁੰਡੇ ਨਾਲ ਉਹਦੇ ਭਾਈ ਨਾਲ ਗੱਲ ਹੋਈ ਆ। ਉਹਦੇ ਭਾਈ ਦੇ ਇੱਕ ਜਿਹੜੀ ਉਹਦੀ ਲੁੱਕ ਆ, ਉਹ ਸਿੱਖ ਦੀ ਲੁੱਕ ਆ, ਮੰਨ ਲਓ ਜਾਣੀ ਕਿ ਬਾਣਾ ਉਹਦੇ ਪਾਇਆ ਹੋਇਆ, ਸਿਰ ਤੇ ਦਮਾਲਾ ਬੰਨਿਆ ਹੋਇਆ। kangana ranaut ਨੇ ਪਹਿਲਾਂ ਤਾਂ ਹਲੇ ਤੱਕ ਮੈਨੂੰ ਇਹ ਨਹੀਂ ਪਤਾ ਲੱਗਿਆ, ਕਿਉਂਕਿ ਜਿਹੜੀ ਹੈ ਨਾ ਏਅਰਪੋਰਟ ਦੀ ਸਿਕਿਉਰਿਟੀ ਹੁੰਦੀ ਹੈ ਨਾ, ਇਹ ਬੱਸ ਅੱਡਾ ਨਹੀਂ ਹੈਗਾ ਨਾਰਮਲ ਵੀ ਜਿੱਥੇ ਆ ਕੇ ਟੈਂਪੂ ਖੜਦੇ ਨੇ ਜਾਂ ਮੰਨ ਲਓ ਜਾਣੀ ਕਿ ਜਿਹੜੇ ਤਿੰਨ ਟਾਇਰੀ ਹੁੰਦੇ ਨੇ ਉਹ ਆ ਕੇ ਖੜਦੇ ਨੇ, ਜਿੱਥੇ ਮੰਨ ਲਓ ਬੱਸਾਂ ਆ ਕੇ ਖੜਦੀਆਂ ਨੇ ਨਾ, ਇਹ ਇੱਕ ਏਅਰਪੋਰਟ ਆ। ਏਅਰਪੋਰਟ ਦੀ ਸਿਕਿਉਰਿਟੀ ਐ ਸਿਕਿਉਰਿਟੀ ਨਹੀਂ ਹੁੰਦੀ ਮਤਲਬ ਜਾਣੀ ਕਿ ਕੋਈ ਦੁਕਾਨ ਦੀ ਸਿਕਿਉਰਿਟੀ, ਬਹੁਤ ਬੜੀ ਸਿਕਿਉਰਿਟੀ ਹੁੰਦੀ ਆ। ਤੇ ਹਲੇ ਤੱਕ ਇੱਕ ਵੀ ਵੀਡੀਓ ਲਾਈਵ ਬਾਹਰ ਨਹੀਂ ਆਈ ਜਿਹਦੇ ਵਿੱਚ ਉਹ ਕੁੜੀ ਨੇ, ਜੋ ਪੰਜਾਬ ਦੀ ਕੁੜੀ ਦੱਸ ਰਹੇ ਨੇ ਵੀ ਭਾਈ ਉਹਨੇ kangana ranaut ਦੇ ਥੱਪੜ ਮਾਰਿਆ। ਹੋਰ ਸਾਰੀਆਂ ਬੁੜੀਆਂ ਮੂਹਰੇ ਆ ਰਹੀਆਂ ਨੇ, ਜਿਹੜੀਆਂ ਵੀਡੀਓ ਮੂਹਰੇ ਆ ਰਹੀਆਂ ਨੇ। ਮੇਨ ਪੁਆਇੰਟ ਦੇ ਉੱਤੇ ਆਉਣਾ ਜੀ ਮੈਂ। ਉਹ ਕੁੜੀ ਨੇ ਜਦੋਂ ਪਤਾ ਲੱਗਿਆ, ਪੂਰੀ ਟ੍ਰੈਂਡਿੰਗ ਦੇ ਵਿੱਚ ਖਬਰ ਚਲੀ ਗਈ ਇਹ, ਤੇ ਜਿਹੜੇ ਆਪਣਾ ਨੈਸ਼ਨਲ ਮੀਡੀਆ ਪੰਜਾਬ ਦਾ ਖਾਸ ਕਰਕੇ, ਮੈਂ ਦੂਜੇ ਮੀਡੀਆ ਦੀ ਗੱਲ ਨਹੀਂ ਕਰੂੰਗਾ, ਜਿੱਦਾਂ ਲਾ ਲਓ ਮੱਕੜ ਵਰਗੇ ਹੋਏ ਜਾਂ ਦੂਜੇ ਹੋਰ ਚੈਨਲ ਹੋਏ, ਸਪੋਕਸਮੈਨ ਵਾਲੇ ਹੋਏ ਜਾਂ ਮੰਨ ਲਓ ਹੋਰ, ਇਹਨਾਂ ਨੇ ਆਲੇ ਦੁਆਲੇ ਬਲੌਗਰ ਇਕੱਠੇ ਕਰਨੇ ਸ਼ੁਰੂ ਕਰ ਲਏ। ਬਲੌਗਰ ਕਿਹੜੇ? ਜਗਦੀਪ ਰੰਧਾਵੇ ਨੂੰ ਫੋਨ ਲਾ ਲਿਆ, ਭਾਨੇ ਸਿੱਧੂ ਨੂੰ ਫੋਨ ਲਾ ਲਿਆ, ਲੱਖੇ ਸਿਧਾਣੇ ਨੂੰ ਫੋਨ ਲਾ ਲਿਆ, ਇੱਥੋਂ ਤੱਕ ਵੀ ਨੀਟੂ ਸ਼ਟਰਾਂ ਵਾਲੇ ਦਾ ਵੀ ਇਹਨਾਂ ਨੇ ਬਿਆਨ ਲੈ ਲਿਆ ਵੀ ਭਾਈ ਤੂੰ ਕੀ ਸੋਚਦਾ ਚੀਜ਼ ਦੇ ਉੱਤੇ। ਹਾਈਲਾਈਟ ਦਿਖਾਇਆ ਪੂਰਾ ਚੀਜ਼ ਨੂੰ। ਹੁਣ ਸੁਣੋ ਧਿਆਨ ਨਾਲ ਜਿਹੜੀ ਮੈਂ ਗੱਲ ਕਹਿਣਾ ਚਾਹੁੰਦਾ। ਪਹਿਲਾਂ ਮੈਂ ਕਹਿਤਾ ਵੀ ਭਾਈ ਪੰਜਾਬ ਵਾਲੇ ਪਾਸਿਓਂ ਬਿਲਕੁਲ ਸਹੀ ਕੀਤਾ ਕੁੜੀ ਨੇ, ਜੇ ਪੰਜਾਬ ਵਾਲੇ ਪਾਸਿਓਂ ਸੋਚਦੇ ਹਾਂ ਆਪਾਂ। ਪਰ ਇਹਦਾ ਜਿਹੜਾ ਨੈਗੇਟਿਵ ਪੁਆਇੰਟ ਦਾ ਕੀ ਆ, ਕੁੜੀ ਇੱਕ ਜੌਬ ਕਰਦੀ ਸੀ ਗੌਰਮੈਂਟ, ਨਾ ਉਹਦਾ ਕੀ ਕੌਰ ਪਿੱਛੇ ਉਹਦੇ। kangana ranaut ਨੇ ਕਿੰਨੇ ਹੁਣ ਤੱਕ ਬਿਆਨ ਦਿੱਤੇ ਨੇ, ਸਿੱਖਾਂ ਦੇ ਦਿੱਤੇ ਨੇ ਜਾਂ ਮੰਨ ਲਓ ਵੀ ਜਾਣੀ ਕਿ ਕਿਸਾਨੀ ਦੇ ਦਿੱਤੇ ਨੇ, ਸਾਰਿਆਂ ਨੂੰ ਪਤਾ ਸੀ, ਸਾਰੇ ਟ੍ਰੈਂਡਿੰਗ ਹੋਈਆਂ ਸੀ ਖਬਰਾਂ ਉਹ ਜਦ ਅੰਦੋਲਨ ਹੋਇਆ ਸੀਗਾ। Kangana Ranaut airport ਤੇ ਆਈ, ਇਹਨਾਂ ਨੇ ਗੱਲ ਡਾਲੀ ਵੀ ਭਾਈ ਉਹਦੇ ਥੱਪੜ ਮਾਰੇ। ਉਹਦੇ ਭਾਈ ਦਾ ਲੈਣ ਗਿਆ ਪੱਤਰਕਾਰ ਇੰਟਰਵਿਊ। ਉਹਦੇ ਭਾਈ ਨੇ ਇੰਟਰਵਿਊ ਦੇ ਵਿੱਚ ਕੀ ਕਿਹਾ? ਕਹਿੰਦਾ ਇਹਦੀ ਇੱਕ ਸਿਰਫ ਸਿਕਿਉਰਿਟੀ ਪਿੱਛੇ ਵੀ ਮੇਰੀ ਭੈਣ ਨੇ ਇਹਨੂੰ ਕਿਹਾ ਸੀਗਾ ਵੀ ਜਿਹੜਾ ਤੇਰੇ ਹੱਥ 'ਚ ਫੋਨ ਫੜਿਆ ਹੋਇਆ ਵੀ ਇਹਨੂੰ ਜਿਹੜੀ ਸਕੈਨ ਕਰਨ ਵਾਲੀ ਮਸ਼ੀਨ ਹੁੰਦੀ ਹੈ ਵੀ ਉਹ 'ਚ ਰੱਖ ਦੇ। ਇਹ ਕੋਈ ਲੌਜੀਕ ਨਹੀਂ ਬਣਿਆ, ਕਿਉਂਕਿ ਜਦ ਅਸੀਂ ਲੋਕ ਨਾ, ਅਸੀਂ ਜਿਵੇਂ ਹੁਣ ਅਸੀਂ ਇੰਡੀਆ ਤੋਂ ਵੀ ਆਉਂਦੇ ਆ ਜਾਂ ਹੋਰ ਪਾਸੇ ਕਿਤੇ ਘੁੰਮਣ ਜਾਂਦੇ ਆ ਜਾਂ ਏਅਰਪੋਰਟ ਦੇ ਉੱਤੇ ਜਾਂਦੇ ਆ ਨਾ, ਇੱਕ ਤਾਂ ਹੁੰਦੀ ਹੈ ਜਿੱਥੇ ਮਤਲਬ ਜਾਣੀ ਕਿ ਵੀ ਸਾਰੇ ਟੈਚੀ ਜਮ੍ਹਾਂ ਹੁੰਦੇ ਨੇ, ਉਹ ਤੋਂ ਬਾਅਦ ਗਾਹਾਂ ਬੰਦਾ ਸਿੰਗਲ ਟੈਚੀਆਂ ਤੋਂ ਇਕੱਲਾ ਤੁਰ ਕੇ ਜਾਂਦਾ, ਜਿੱਥੇ ਅੰਦਰ ਜਹਾਜ਼ ਤੱਕ ਜਾਣਾ ਮੂਹਰੇ ਇੱਕ ਸਿਕਿਉਰਿਟੀ ਹੋਰ ਚੈੱਕ ਕਰਦੀ ਆ ਉਹਨੂੰ, ਜਿਹਦੇ ਵਿੱਚ ਆਪਣੇ ਇੱਥੋਂ ਤੱਕ ਵੀ ਜਾਣੀ ਕਿ ਮੇਰੇ ਚੰਗੀ ਤਰ੍ਹਾਂ ਯਾਦ ਆ, ਜਾਂ ਮੈਂ ਲਾਸਟ ਵਾਰ ਗਿਆ ਸੀ, ਇਹਨਾਂ ਨੇ ਬੂਟ ਤੱਕ ਵੀ ਲਹਾਏ ਸੀਗੇ, ਹਰੇਕ ਬੰਦੇ ਦੇ ਲਹਾਉਂਦੇ ਨੇ ਇਹ, ਬੈਲਟਾਂ ਤੱਕ ਵੀ ਲਹਾਉਂਦੇ ਨੇ, ਹੱਥਾਂ ਜਿਹੜੇ ਫੋਨ ਫੜੇ ਹੁੰਦੇ ਨੇ ਉਹ ਵੀ ਵਿੱਚ ਰਖਾਉਂਦੇ ਨੇ, ਸਕੈਨ ਰਾਹੀਂ ਕੱਢਦੇ ਨੇ, ਜੇ ਹੱਥ ਦੇ ਵਿੱਚ ਹੈਂਡ ਬੈਗ ਆ ਉਹ ਵੀ ਕੱਢਦੇ ਨੇ। ਇਹ ਕੋਈ ਰੀਜਨ ਜਿਹਾ ਨਹੀਂ ਬਣਿਆ ਵੀ ਭਾਈ ਮੇਰੇ ਹਿਸਾਬ ਨਾਲ, ਮੇਰੇ ਵਿਚਾਰ ਨੇ, ਹੋ ਸਕਦਾ ਮੇਰੇ ਵਿਚਾਰ ਗਲਤ ਵੀ ਹੋਣ, ਜਾਣੀ ਕਿ ਮੈਂ ਸੋਚਦਾ ਚੀਜ਼ ਇਹ ਰੀਜਨ ਜਿਹਾ ਨਹੀਂ ਬਣਿਆ ਵੀ ਭਾਈ ਉਹਦੇ ਜਿਹੜੇ ਭਾਈ ਨੇ ਬਿਆਨ ਦਿੱਤਾ ਵੀ ਇਹਦਾ ਸਿਰਫ ਉਹਨਾਂ ਨੇ ਤਾਂ ਜਾਣੀ ਕਿ ਕੁੜੀ ਨੇ ਥੱਪੜ ਮਾਰਿਆ, ਇਹਦੇ ਗਲਤ ਬੋਲੀ ਆ, ਵੀ ਕੁੜੀ ਬਾਅਦ ਚੋਂ ਕੈਮਰਿਆਂ ਮੂਹਰੇ ਆ ਕੇ ਵੀ ਬੋਲੀ ਆ ਵੀ ਭਾਈ ਇਹਨੇ ਬਿਆਨ ਦਿੱਤੇ ਸੀਗੇ ਜਿਹੜੇ ਸਾਡੇ ਕਿਸਾਨੀ ਅੰਦੋਲਨ ਦੇ ਵਿੱਚ ਜਿਹੜੀ ਸਾਡੇ ਉਹ ਕਹਿੰਦੀ ਕੁੜੀ ਕਹਿੰਦੀ ਮੇਰੀ ਮਾਂ ਵੀ ਵਿੱਚ ਬੈਠੀ ਸੀਗੀ, ਜੇ ਤੁਸੀਂ ਸੁਣਿਆ ਹੋਣਾ ਧਿਆਨ ਨਾਲ ਸੁਣਿਆ ਹੋਣਾ ਸਾਰਿਆਂ ਨੇ ਇਹ। ਤੇ ਹੁਣ ਤੁਸੀਂ ਆਪ ਸੋਚੋ, ਇੱਕ ਕੁੜੀ ਦਾ ਨਾਂ ਕੌਰ, ਪਹਿਲਾਂ ਉਹਦੇ ਨਾਂ ਦੇ ਪਿੱਛੇ ਕੌਰ ਲੱਗਦਾ, ਉਹ ਤੋਂ ਬਾਅਦ Kangana Ranaut ਦੇ ਬਿਆਨ, Kangana Ranaut ਨਾਲ ਇਹੋ ਜਿਹੀ ਕਿਉਂ ਘਟਨਾ ਵਾਪਰੀ? ਇਹਦਾ ਜਿਹੜਾ ਸਾਈਡ ਇਫੈਕਟ ਆ, ਇਹਦਾ ਕੀ ਪਿਆ, ਇਹਦਾ ਇਫੈਕਟ ਜਿਹੜਾ ਪਿਆ, ਸੋਚੋ ਧਿਆਨ ਨਾਲ। ਹੁਣ ਇੰਟਰਨੈਸ਼ਨਲ ਤੌਰ ਦੇ ਉੱਤੇ ਕੀ ਚੱਲਿਆ ਵੀ ਏਅਰਪੋਰਟ ਦੇ ਉੱਤੇ ਇੱਕ ਮੌਜੂਦਾ ਐਮਪੀ ਜਿਹਨੂੰ ਲੋਕਾਂ ਨੇ ਐਮਪੀ ਬਣਾ ਕੇ ਭੇਜਿਆ, ਇਹ ਤਾਂ ਨਹੀਂ ਕਿਸੇ ਨੂੰ ਦੱਸਿਆ ਕਿ ਭਾਈ ਵੀ ਅੰਦੋਲਨ ਦੇ ਵਿੱਚ ਵੀ ਕੰਮ ਹੋਇਆ ਇਹ 9 ਵੱਜਣਾ ਵੀ ਬੀਜੇਪੀ ਦਾ, ਜੇ ਭਾਈ ਜਿਹੜਾ ਐਮਪੀ ਬੀਜੇਪੀ ਦੀ ਜਿਹੜੀ ਜਿੱਤੀ ਸੀ Kangana Ranaut, ਉਹਦੇ ਮੂੰਹ ਦੇ ਉੱਤੇ ਇੱਕ ਗੁਰਸਿੱਖ ਕੁੜੀ ਨੇ ਜਿਹਦੇ ਨਾਂ ਦੇ ਪਿੱਛੇ ਕੌਰ ਲੱਗਦਾ ਉਹਨੇ ਥੱਪੜ ਮਾਰੇ। ਇਹ ਹੋਣਾ ਦਾ ਸਾਈਡ ਇਫੈਕਟ, ਉਹ ਨਿਕਲਣਾ ਹੋਰ ਤਰੀਕੇ ਨਾਲ। ਹੁਣ ਅੱਜ ਹੁਣ ਗਾਹਾਂ ਸਮਝਾਵਾਂ। ਹੁਣ ਅੱਜ ਨੌਕਰੀਆਂ ਤੇ, ਇਹ ਨੌਕਰੀ ਮੈਂ ਕਿਉਂ ਕਹਿ ਰਿਹਾ ਨਾਲ ਜੋੜਨੀ ਆ ਮੈਂ। ਹੁਣ ਜਦ ਨੈਸ਼ਨਲ ਤੌਰ ਤੇ ਨਾ, ਜਦ ਵੀ ਹੈ ਨਾ ਬੀਜੇਪੀ ਜਾਂ ਮੰਨ ਲਾ ਇੰਡੀਅਨ ਸਟੇਟ ਨੇ ਨਾ ਆਪਣੇ ਸਿੱਖਾਂ ਨੂੰ ਬਦਨਾਮ ਕੀਤਾ, ਸੁਣ ਲਓ ਫਿਰ ਧਿਆਨ ਨਾਲ, ਜਦ ਵੀ ਇਹਨਾਂ ਨੇ ਸਿੱਖਾਂ ਨੂੰ ਬਦਨਾਮ ਕੀਤਾ ਨਾ, ਟ੍ਰੈਂਡਿੰਗ ਦੇ ਵਿੱਚ ਖਬਰਾਂ ਹੋਈਆਂ ਨੇ। ਉਹ ਕੱਲ ਕੁੜੀ ਨੇ ਮਾਰਤਾ ਥੱਪੜ, ਹਰੇਕ ਆਪਣੇ ਪੰਜਾਬੀ ਬਾਓ ਪੰਜਾਬ ਦੀ ਧੀਏ, ਜਾਂ ਤਾਂ ਸ਼ਰੈ ਕਰਾਤਾ, ਜਾਂ ਤਾਂ ਬਿਲਕੁਲ ਇਹ ਕਰਾਤਾ, ਇਹ ਤਾਂ ਬਿਲਕੁਲ ਉਹ ਕਰਾਤਾ। ਮੈਂ ਕੁਛ ਕੁ ਐਗਜ਼ਾਮਪਲਾਂ ਨਾਲ ਰੱਖਦਾ। ਆਪਣੇ ਲੋਕਾਂ 'ਚ ਸਭ ਤੋਂ ਬੜੀ ਪ੍ਰੋਬਲਮ ਜਿਹੜੀ ਅਨਪੜ੍ਹਤਾ, ਪੰਪ ਦੇਣ ਦੀ ਬਹੁਤ ਆ ਵੀ ਭਾਈ ਤੈਂ ਐਂਡ ਕਰਾਤਾ ਕੰਮ। ਕੋਈ ਜਾ ਕੇ ਕੁੜੀ ਦੇ ਪਰਿਵਾਰ ਨਾਲ ਖੜੂਗਾ? ਹੁਣ ਸੁਣਨ ਚ ਆਇਆ ਵੀ ਭਾਈ ਕੁੜੀ ਦਾ ਵਿਆਹ ਹੋਇਆ ਹੋਇਆ, ਕੁੜੀ ਦੇ ਜਵਾਕ ਵੀ ਨੇ, ਤੇ ਇਹਨਾਂ ਨੇ ਕੁੜੀ ਨੂੰ ਅਰੈਸਟ ਕਰ ਲਿਆ। ਕਿਸੇ ਨੇ ਧਰਨੇ ਲਾਏ, ਕਈ ਆਪਣੇ ਸੋਸ਼ਲ ਮੀਡੀਆ ਤੇ ਰੌਲਾ ਪਾਉਣਾ।
ਨਾਲ ਮੈਂ ਤੁਹਾਨੂੰ ਐਗਜ਼ਾਮਪਲ ਦਿੰਦਾ, ਹੁਣ ਤੱਕ ਜਿੰਨੀਆਂ ਕਿਸਾਨ ਜਥੇਬੰਦੀਆਂ ਨੇ ਜਾਂ ਮੰਨ ਲਓ ਜਿਹੜੇ ਪੰਜਾਬ ਦੇ ਵਿੱਚ ਬੈਠੇ ਜਿਹੜੇ ਬਹੁਤ ਟੱਪਦੇ ਸੀਗੇ ਵੀ ਭਾਈ ਇਹ ਇਹਨਾਂ ਨੇ ਬੀਜੇਪੀ ਨੇ ਬੰਦਾ ਸਾਡਾ ਮਰਾਤਾ, ਸ਼ੁਭਕਰਨ ਮੁੰਡਾ ਜਿਹਨੂੰ ਇਹਨਾਂ ਨੇ 1 ਕਰੋੜ ਰੁਪਈਆ ਕਿਸਾਨ ਜਥੇਬੰਦੀਆਂ ਨੇ ਨਾਲ ਆਪਣੇ ਸਰਕਾਰ ਤੋਂ ਦਵਾਉਣ ਦਾ ਐਲਾਨ ਕੀਤਾ ਸੀਗਾ, ਤੇ ਇੱਕ ਉਹਨੂੰ ਨੌਕਰੀ ਉਹਦੇ ਪਰਿਵਾਰ ਦੇ ਵਿੱਚ ਮਿਲੀ ਕਿਸੇ ਨੂੰ? ਦੱਸ ਦਿਓ ਮੈਨੂੰ। ਸਾਡੇ ਕੋਲ 1% ਖਬਰ ਨਹੀਂ ਆ। ਪਿਛਲੇ 2 ਹਫ਼ਤੇ ਪਹਿਲਾਂ ਗੱਲ ਹੋ ਕੇ ਹਟੀ ਆ ਕਿ ਸਾਨੂੰ ਕਰੋੜ ਰੁਪਈਆ ਨਹੀਂ ਮਿਲਿਆ, ਕਿੱਥੇ ਗਏ ਪੈਸੇ ਉਹ? ਸੋ ਪੰਪ ਦੇਣੇ ਵਾਲੇ ਹਨਾ, ਇੱਕ ਮੈਂ ਹੋਰ ਐਗਜ਼ਾਮਪਲ ਨਾਲ ਰੱਖ ਦਿੰਦਾ, ਕੁਛ ਕੁ ਮਹੀਨਿਆਂ ਦੀ ਆ, 2-3 ਮਹੀਨੇ ਪਹਿਲਾਂ ਨਾ ਇੱਕ ਤਰਸੇਮ ਬਾਬਾ ਉੱਤਰਾਖੰਡ ਦੇ ਵਿੱਚ ਜਿਹਨੂੰ ਆਪਣੇ ਸਿੱਖਾਂ ਨੇ, ਆਪਣੇ ਸਿੰਘਾਂ ਨੇ ਸੋਧਾ ਲਾਇਆ ਸੀਗਾ, ਸੁਣਿਆ ਹੋਣਾ ਬਹੁਤ ਲੋਕਾਂ ਨੇ, ਤੇ ਉਹ ਤੋਂ ਬਾਅਦ ਪੁਲਿਸ ਵਾਲਿਆਂ ਨੇ ਉਹ ਬੰਦੇ ਦਾ ਐਨਕਾਊਂਟਰ ਕਰਤਾ ਜਿਹੜੇ ਬੰਦੇ ਨੇ ਸੋਧਾ ਲਾਇਆ ਸੀਗਾ। ਉਹ ਬੰਦੇ ਦੀ ਜਿਵੇਂ ਕਹਿੰਦੇ ਆ ਵੀ ਦੇਹ ਅੰਤਮ ਸੰਸਕਾਰ ਲਈ ਉੱਥੇ ਰੁਲਦੀ ਰਹੀ ਆ, ਕੋਈ ਲੈਣ ਗਿਆ ਉਹਨੂੰ? ਲੈਣ ਗਿਆ ਕੋਈ ਆਪਣੇ ਪੰਜਾਬ ਚੋਂ? ਨਾ, ਸਿਰਫ ਬਿਆਨ ਦੇਣੇ ਨੇ ਬੈਠ ਕੇ, ਜਿਵੇਂ ਹੁਣ ਆਪਣੇ ਲੋਕ ਕਰ ਰਹੇ ਨੇ। ਉਹ ਕੁੜੀ ਨੂੰ ਪੰਪ ਬਾ ਵੀ ਬਾਤ ਐਂਡ ਕਰਾਤਾ, ਸਿਰਾ ਕਰਾਤਾ, ਤੂੰ ਆ ਪੰਜਾਬ ਦੀ ਪੱਕੀ ਧੀ। ਆ ਜਾਓ ਕਰਾਂ ਹੁਣ ਲਾਸਟ ਪੁਆਇੰਟ ਦੇ ਉੱਤੇ। ਕੁੜੀ ਦਾ ਨਾਂ ਸੀਗਾ ਕੌਰ, ਜਿਵੇਂ ਪਹਿਲਾਂ ਮੈਂ ਦੱਸ ਕੇ ਹਟਿਆ। ਹੁਣ ਪੰਜਾਬ ਦੇ ਵਿੱਚ ਜਦ ਕੋਈ ਏਅਰਪੋਰਟ ਦੇ ਉੱਤੇ ਨਾ ਕੋਈ ਕੁੜੀ ਕੌਰ ਨਾਂ ਦੀ, ਜਿਹਦੇ ਪਿੱਛੇ ਕੌਰ ਲੱਗਦਾ ਹੋਊ ਨਾ, ਜਦੋਂ ਅਪਲਾਈ ਕਰਿਆ ਕਰੂਗਾ ਨੌਕਰੀ ਦੇਣ ਨੂੰ, ਉਹਨੂੰ ਨੌਕਰੀ ਨਹੀਂ ਮਿਲਿਆ ਕਰਨੀ। ਕਾਰਨ ਕੀ ਬਣਿਆ? ਆਹਾ, ਕਿਉਂ ਜਜ਼ਬਾਤੀ ਆਪਾਂ ਹੋ ਜਾਂਦੇ ਆ? ਕਿਉਂ ਆਪਾਂ ਕਾਨੂੰਨੀ ਲੜਾਈ ਨਹੀਂ ਲੜਦੇ? ਕੀ ਹਾਸਲ ਕੀ ਹੋਣਾ? ਕੁਛ ਹਾਸਲ ਨਹੀਂ ਹੋਣਾ। ਅੱਧਾ ਘੰਟਾ ਪੌਣਾ ਘੰਟਾ ਹੋਰ ਚੱਲਣਗੀਆਂ ਖਬਰਾਂ ਵੀ ਭਾਈ ਕੁੜੀ ਨੇ ਸਿਰਾ ਕਰਾਤਾ, ਕਿਉਂਕਿ ਜਿਹੜੇ ਬਲੌਗਰ ਹੁੰਦੇ ਨੇ ਨਾ, ਇਹਨਾਂ ਨੇ ਲੈਣੇ ਹੁੰਦੇ ਨੇ ਆਪਣੇ ਵਿਊ, ਜਥੇਬੰਦੀ ਵਾਲਿਆਂ ਨੇ ਆਪਣੇ ਦੇਣੇ ਹੁੰਦੇ ਨੇ ਬਿਆਨ, ਕਰਨਾ ਕਰਾਉਣਾ ਇਹਨਾਂ ਨੇ ਕੁਛ ਨਹੀਂ। ਜਿਹੜੀ ਸੋਨੀਆ ਮਾਨ ਅੱਜ ਬੈਠ ਕੇ ਆ ਕੇ ਇਹਨਾਂ ਪੱਤਰਕਾਰਾਂ ਨੂੰ ਦੱਸ ਰਹੀ ਹੈ ਵੀ ਭਾਈ ਜੇ ਮੈਂ ਹੁੰਦੀ ਮੈਂ ਵੀ ਥੱਪੜ ਮਾਰਦੀ, ਇਹਨੂੰ ਪੁੱਛਿਓ ਉਹਨੂੰ ਵੀ ਤੂੰ ਬਾਲੀਵੁੱਡ ਦੇ ਵਿੱਚ ਜਾ ਕੇ ਫਿਲਮਾਂ ਬਣਾਉਂਦੀ ਰਹੀ ਆ, ਜਦ ਤੱਕ ਕਿੰਨੀ ਕੁ ਗੱਲ ਕਰ ਲਈ ਇਹਦੀ, ਕਿਹੜਾ ਜਾ ਕੇ ਤੇ ਥੱਪੜ ਮਾਰਤੀ ਇਹਦੇ ਉੱਤੇ ਤੇ, ਪਰ ਬਿਆਨ ਦੇਣਾ ਉਹਨਾਂ ਜ਼ਰੂਰੀ ਹੈ। ਸੋ ਮੇਰਾ ਕਹਿਣ ਦਾ ਮਤਲਬ ਮੇਰਾ ਟੋਟਲ ਇਹ ਆ, ਪੰਪ ਦੇਣੋਂ ਹਟ ਜਾਓ, ਪੰਪ ਦੇਣੋਂ ਹਟ ਜਾਓ। ਆ ਜਾਓ ਪੁਆਇੰਟ ਦੇ ਉੱਤੇ ਹੁਣ ਲਾਸਟ ਤੇ। ਹੁਣ ਕੁੜੀ ਦੇ ਉੱਤੇ ਪੈ ਗਿਆ ਕੇਸ, ਉੱਤੇ ਉਹਨੂੰ ਕਰ ਲਿਆ ਪੁਲਿਸ ਵਾਲਿਆਂ ਨੇ ਅਰੈਸਟ। ਹੁਣ ਆਪਣੇ ਜਿਹੜੇ ਜਥੇਬੰਦੀਆਂ ਨੇ, ਜੋ ਆਪਣੇ ਜੋ ਲੋਕ ਨੇ ਪੰਜਾਬ ਦੇ, ਜਿਹੜੇ ਉਹਨੂੰ ਪੰਜਾਬ ਦੀ ਧੀ ਦਾ ਕਹਿ ਰਹੇ ਨੇ, ਭਾਈ ਪੰਜਾਬ ਦੀ ਧੀ ਨੇ ਸਾਡੀ ਨੇ ਬਹੁਤ ਵਧੀਆ ਕੰਮ ਕੀਤਾ, ਮੈਂ ਵੀ ਤੁਹਾਡੇ ਨਾਲ ਆ, ਆ ਜਾਓ ਉਹਨੂੰ ਛਡਾਈਏ। ਹੁਣ ਛਡਾਈਏ ਪਤਾ ਕਿਵੇਂ? ਆ ਜਿਮਨੀ ਚੋਣਾਂ ਹੋਣੀਆਂ ਨੇ ਹੁਣ MLA ਦੀਆਂ, ਜਿਹੜੀਆਂ ਆਪਣੇ ਸੀਟਾਂ ਵਿਹਲੀਆਂ ਹੋਈਆਂ ਨੇ, ਤੁਹਾਨੂੰ ਪਤਾ ਸਾਰਿਆਂ ਨੂੰ ਕਿਹੜੀ ਕਿਹੜੀਆਂ ਹੋਈਆਂ ਨੇ, ਉਹਦੇ ਪੇਪਰ ਭਰੀਏ। ਇਹ ਨਾ ਕਹਿ ਦਿਓ ਵੀ ਭਾਈ ਕੁੜੀ ਨਹੀਂ ਮੰਨੀ, ਸੰਗਤ ਦਾ ਪ੍ਰੈਸ਼ਰ ਪਵਾਓ, ਵੀ ਸੰਗਤ ਨੂੰ ਮਨਾਓ, ਕਿਉਂਕਿ ਜਦ ਸੰਗਤ ਪ੍ਰੈਸ਼ਰ ਪਾਉਂਦੀ ਆ ਨਾ ਤਾਂ ਬੜੇ ਬੜੇ ਖਾਲਿਸਤਾਨੀ ਪਿਘਲ ਜਾਂਦੇ ਨੇ। ਸੋ ਕਹਿਣ ਦਾ ਮਤਲਬ ਮੇਰਾ ਇਹ ਆ, ਕੁੜੀ ਨੂੰ ਹੁਣ ਅਸਲ ਜੇ ਤੁਸੀਂ ਉਹਨੂੰ ਅਸਲ ਨਾ ਕੋਈ ਖਿਤਾਬ ਦਿਵਾਉਣਾ ਚਾਹੁੰਦੇ ਹੋ ਵੀ ਭਾਈ ਇਹਨੇ kangana ranaut ਤੇ ਮਾਰਤਾ ਥੱਪੜ, ਹਾਲਾਂਕਿ ਨੁਕਸਾਨ ਬਹੁਤ ਹੋਣਾ, ਅੱਜ ਥੱਪੜ ਵੱਜਿਆ ਇਹਦੀ ਗੂੰਜ ਗਾਹਾਂ ਲੈ ਕੇ ਸੁਣਨੀ ਹੈ ਤੁਹਾਨੂੰ, ਔਲਾ ਆਉਣੀ ਸ਼ੁਰੂ ਹੋ ਜਾਣੀ ਆ, ਹੋ ਵੀ ਗਈ ਇੰਟਰਨੈਸ਼ਨਲ ਤੌਰ ਤੇ। ਇਹ ਜਾਣੀ ਕਿ ਲੋਕ ਜਾ ਕੇ ਟਵੀਟਰ ਚੈੱਕ ਕਰ ਲਿਆ ਕਰੋ, ਟਵੀਟ ਆ ਫੇਸਬੁੱਕ ਤੇ ਨਾ ਬੈਠੇ ਰਿਹਾ ਕਰੋ। ਉੱਥੇ ਇਹ ਪ੍ਰਚਾਰਿਆ ਗਿਆ ਵੀ ਭਾਈ ਇੱਕ ਗੁਰਸਿੱਖ ਕੁੜੀ ਨੇ ਕਿਉਂ kangana ranaut ਨੇ ਇਹ ਬਿਆਨ ਦਿੱਤਾ ਵੀ ਪੰਜਾਬ 'ਚ ਅੱਤਵਾਦੀ ਬਹੁਤ ਵਧੇ ਹੋਏ ਨੇ, ਉਹਦਾ ਵੀ ਕੋਈ ਕਾਰਨ ਬਣਦਾ, ਉਹ ਤੋਂ ਬਿਆਨ ਦਵਾਇਆ ਗਿਆ, ਉਹ ਬਦਨਾਮ ਕਰਨ ਨੂੰ ਸਿੱਖਾਂ ਨੂੰ। ਥੱਪੜ ਤਾਂ ਉਹਦੇ ਇੱਕ ਜਿਹੜੀ ਜਿੱਥੇ ਉਹਦੀ ਸਿਕਿਉਰਿਟੀ ਚੈੱਕ ਕਰਦੇ ਉਹਨੇ ਮਾਰਿਆ, ਅੱਤਵਾਦੀ ਦਾ ਕੋਈ ਨੌਲੇਜ ਨਹੀਂ ਪੈਂਦਾ, ਨਾ ਕੋਈ ਖਾਲਿਸਤਾਨੀਆਂ ਦਾ, ਪਰ ਉਹਨੇ ਬਿਆਨ ਦਿੱਤਾ। ਉਹੀ ਬਿਆਨ ਇਸ ਟਾਈਮ ਟਵਿੱਟਰ ਦੇ ਉੱਤੇ ਟ੍ਰੈਂਡਿੰਗ ਦੇ ਵਿੱਚ ਆ। ਕੌਣ ਬਦਨਾਮ ਹੋਇਆ? ਵੀ ਭਾਈ ਇੱਕ ਪੰਜਾਬ ਦੀ ਕੁੜੀ, ਪਿੱਛੇ ਉਹਦੇ ਨਾਂ ਕੌਰ। ਪਹਿਲਾਂ ਤਾਂ ਖਾਲਿਸਤਾਨੀ ਇਹਨਾਂ ਨੇ ਬਦਨਾਮ ਕਰਤੇ Amritpal ਨੂੰ ਲੈ ਕੇ ਨਾਲ ਆ, ਹੁਣ ਜਿਹੜਾ ਐਂਡ ਵਾਲਾ ਰਹਿੰਦਾ ਕੰਮ ਵੀ ਦੇਖੋ, ਫੇਰ ਇਹ ਦੇਖਣਗੇ ਮੂਹਰੇ ਤੁਹਾਡੇ ਰੱਖਣਗੇ ਭਾਈ ਇਹਨਾਂ ਨੂੰ ਨੌਕਰੀਆਂ ਅਸੀਂ ਕਿਉਂ ਨਹੀਂ ਦਿੰਦੇ, ਕਿਉਂਕਿ ਕਾਰਨ ਇਹ ਬਣਦਾ ਹੈ। ਤੁਹਾਡੇ ਕੋਲ ਕੋਈ ਜਵਾਬ ਇਹ ਚੀਜ਼ ਦਾ? ਫੇਰ ਤੁਸੀਂ ਟਿੱਪ ਟੱਪਦੇ ਹੋ ਭਾਈ ਪੰਜਾਬ ਦੀਆਂ ਕੁੜੀਆਂ ਨੂੰ, ਪੰਜਾਬ ਦੇ ਮੁੰਡਿਆਂ ਨੂੰ ਨੌਕਰੀਆਂ ਨਹੀਂ ਮਿਲਦੀਆਂ। ਇੱਕ ਹੋਰ ਦੇਖਿਓ, ਇਹਦੇ ਭਾਈ ਦਾ ਇੰਟਰਵਿਊ ਆਇਆ, ਭਾਈ ਦਾ ਆ ਕੁੜੀ ਦਾ, ਜਿਹੜੇ ਕੁੜੀ ਨੇ ਥੱਪੜ ਮਾਰਿਆ kangana ranaut ਦੇ, ਕਹਿੰਦੇ ਜੀ ਇਹ ਕਿਸਾਨ ਜਥੇਬੰਦੀਆਂ ਦਾ ਮੋਢੀ ਆ। ਵੀਡੀਓ ਮੇਰੇ ਕੋਲ ਪਈ ਆ, ਸਾਡੇ ਕੋਲ ਰਿਕਾਰਡਡ ਵੀਡੀਓ ਪਈ ਆ, ਅਸੀਂ ਉਹਨੂੰ ਲੱਭ ਰਹੇ ਹਾਂ। 2019 ਦੇ ਵਿੱਚ ਜਿਹੜਾ ਅੰਦੋਲਨ ਹੋਇਆ ਸੀਗਾ 2020 ਦੇ ਵਿੱਚ, ਉਹਦੇ ਵਿੱਚ ਵੀ ਨਹੀਂ ਦਿਖਿਆ ਕਿ ਪਾਸੇ ਉਹ। ਜਿਹੜੀਆਂ ਵੀਡੀਓ ਆਪਾਂ ਚੱਕ ਕੇ YouTube ਤੇ ਸਰਚ ਮਾਰਦੇ ਹੋ, ਬੰਦੇ ਦਾ ਸ਼ੇਰ ਸਿੰਘ ਨਾਂ ਇਹਦੇ ਭਾਈ ਦਾ, ਲੱਭ ਰਹੇ ਹਾਂ ਅਸੀਂ। ਹੋ ਸਕਦਾ ਵੀ ਕੋਈ ਪਲਾਨ ਹੋਵੇ ਕੋਈ ਚੀਜ਼ ਦਾ। ਇਹ ਸਾਰਾ ਕੁਛ ਨਾ ਤੁਹਾਨੂੰ ਮੈਂ ਕਿਉਂ ਕਹਿੰਦਾ ਹੁੰਦਾ ਨਾ, ਅੱਜ ਟਵਿੱਟਰ ਦੇ ਉੱਤੇ ਦੋ ਖਬਰਾਂ ਪੂਰੀਆਂ ਫੁੱਲ ਟ੍ਰੈਂਡਿੰਗ ਦੇ ਵਿੱਚ ਨੇ। ਇੱਕ ਹੈਗੀ ਆ ਕੁੜੀ ਵਾਲੀ ਆਹ, ਦੂਜੀ ਹੈਗੀ ਆ Amritpal ਦੀ। ਕੀ ਸਿੱਧ ਕਰਤਾ ਇਹਨਾਂ ਨੇ, ਕੀ ਦਿਖਾਤਾ ਇੰਟਰਨੈਸ਼ਨਲ ਤੌਰ ਦੇ ਉੱਤੇ? ਅਮਰੀਕਾ ਤੱਕ ਗੱਲਾਂ ਪਹੁੰਚਾਤੀਆਂ ਇਹਨਾਂ ਨੇ, ਅਮਰੀਕਾ ਤੱਕ। ਕਿਹੜੀਆਂ ਗੱਲਾਂ ਪਹੁੰਚਾਤੀਆਂ ਸੁਣ ਲਓ। ਅਸੀਂ ਸਰਬਜੀਤ ਨੂੰ ਕਿਉਂ ਕਹਿੰਦੇ ਸੀ ਕਿ ਵੀ ਭਾਈ ਵੋਟਾਂ 'ਚ ਖੜਨ ਦਾ ਕੋਈ ਫਾਇਦਾ ਨਹੀਂ, ਆਪਣੀ ਬਦਨਾਮੀ ਬਹੁਤ ਹੋ ਜਾਣੀ ਆ, ਪਰ ਉਹ ਹਟੇ ਨਹੀਂ। ਉਹਨੂੰ ਜਿਵੇਂ ਕਹਿੰਦੇ ਵੀ ਭਾਈ ਕੁਰਸੀ ਨੇ ਕਿਤੇ ਨਾ ਕਿਤੇ ਪਿਆਰੀ ਹੈ। ਇੰਡੀਅਨ ਗਵਰਨਮੈਂਟ ਅੱਜ ਕੀ ਕਹਿ ਰਹੀ ਹੈ ਪਤਾ ਤੁਹਾਨੂੰ? ਮੈਂ ਯਾਦ ਕਰਾਉਣਾ। ਇੰਡੀਅਨ ਗਵਰਨਮੈਂਟ ਕਹਿ ਰਹੀ ਹੈ ਵੀ ਭਾਈ ਕੌਣ ਕਹਿੰਦਾ ਵੀ ਪੰਜਾਬ ਦੇ ਵਿੱਚ ਜਾਂ ਇੰਡੀਆ ਸਟੇਟ ਦੇ ਵਿੱਚ, ਇੰਡੀਆ ਕੰਟਰੀ ਦੇ ਵਿੱਚ ਸਿੱਖਾਂ ਨੂੰ ਖਤਰਾ, ਖਾਲਿਸਤਾਨੀਆਂ ਨੂੰ ਖਤਰਾ, ਅਸੀਂ ਨਹੀਂ ਮੰਨਦੇ ਜੀ। ਫਿਰ ਉਹ ਪ੍ਰੂਫ ਰੱਖਦੇ ਨੇ ਮੂਹਰੇ ਉਹ ਇੰਟਰਨੈਸ਼ਨਲ ਤੌਰ ਦੇ ਉੱਤੇ। ਆਹ ਦੇਖੋ ਜੀ, ਸਰਬਜੀਤ ਸਿੰਘ ਸਪੁੱਤਰ ਬੇਅੰਤ ਸਿੰਘ, ਜਿਹਨੇ ਪ੍ਰਾਈਮ ਮਿਨਿਸਟਰ ਮਾਰੀ ਆ ਇੰਡੀਆ ਦੀ, ਪ੍ਰਾਈਮ ਮਿਨਿਸਟਰ ਜਿਹਨੂੰ ਕਹਿੰਦੇ ਆ ਪ੍ਰਧਾਨ ਮੰਤਰੀ, ਉਹ ਮਾਰੀ ਆ। ਉਹਦਾ ਮੁੰਡਾ, ਸਾਡੇ ਸੰਵਿਧਾਨ ਅਨੁਸਾਰ ਅਸੀਂ ਇਹਨੂੰ ਖੁੱਲ੍ਹ ਦਿੱਤੀ ਆ ਵੀ ਆਦਾ ਭਾਈ ਵੋਟਾਂ 'ਚ ਖੜ ਜਾ, ਤੇ ਵੋਟਾਂ ਦੇ ਵਿੱਚ ਉਹ ਜਿੱਤ ਗਿਆ। ਦੱਸੋ ਕਿੱਥੇ ਗੁਲਾਮ ਨੇ ਸਿੱਖ? ਦੱਸੋ ਕੌਣ ਕਹਿੰਦਾ ਵੀ ਭਾਈ ਅਸੀਂ ਤਾਂ, ਜਿਹੜੀ ਇੰਡੀਅਨ ਗਵਰਨਮੈਂਟ ਵੱਲੋਂ ਬੋਲ ਰਿਹਾ ਮੈਂ, ਇੰਡੀਅਨ ਗਵਰਨਮੈਂਟ ਕਹਿੰਦੀ ਹੈ ਇੰਟਰਨੈਸ਼ਨਲ ਤੌਰ ਦੇ ਉੱਤੇ ਵੀ ਅਸੀਂ ਤਾਂ ਉਹ ਲੋਕਾਂ ਨੂੰ ਵੀ ਮੌਕਾ ਦਿੰਦੇ ਆ ਵੀ ਜਿਨ੍ਹਾਂ ਨੇ ਸਾਡੀ ਕੰਟਰੀ ਇੰਡੀਆ ਦੀ ਪ੍ਰਧਾਨ ਮੰਤਰੀ ਤੱਕ ਮਾਰੀ ਹੋਈ ਹੈ, ਉਹ ਵੀ ਲੋਕ ਵੋਟਾਂ 'ਚ ਖੜ ਕੇ ਜਿੱਤ ਸਕਦੇ ਨੇ।
ਫੇਰ ਆ ਜਾਓ ਖਾਲਿਸਤਾਨੀਆਂ ਤੇ Amritpal, ਜਿਹਦੇ ਬੇਸ ਤੇ ਇਹਨਾਂ ਨੇ ਸਿਮਰਜੀਤ ਉਹਨਾਂ ਚਿੱਠੀਆਂ ਵੇਚੀਆਂ ਨੇ। ਕੌਣ ਕਹਿੰਦਾ? ਇੰਡੀਅਨ ਗਵਰਨਮੈਂਟ ਕਹਿੰਦੀ, ਜਿਵੇਂ G20 ਹੋਇਆ ਸੀਗਾ। ਕੌਣ ਕਹਿੰਦਾ ਵੀ ਭਾਈ ਖਾਲਿਸਤਾਨੀਆਂ ਨੂੰ ਪੰਜਾਬ ਦੇ ਵਿੱਚ ਜਾਂ ਇੰਡੀਆ 'ਚ ਖਤਰਾ? ਨਾ, ਇਹ ਆਜ਼ਾਦ ਰਹਿ ਕੇ ਜਿੱਤੇ ਨੇ। ਸਾਡੇ ਕਾਨੂੰਨ ਦੇ ਹਿਸਾਬ ਨਾਲ, ਸੰਵਿਧਾਨ ਦੇ ਨਾਲ ਅਸੀਂ ਇਹਨੂੰ ਪੇਪਰ ਭਰਨ ਦਿੱਤੇ ਨੇ, ਇਹ ਜਿੱਤੇ ਨੇ, ਇਹ ਹੁਣ ਪਾਰਲੀਮੈਂਟ ਦੇ ਵਿੱਚ ਬੈਠੇ ਨੇ। ਸੋ ਕਹਿਣ ਦਾ ਮਤਲਬ ਮੇਰਾ ਇਹ ਆ, Amritpal ਤੇ ਸਰਬਜੀਤ ਇਹ ਜਿੱਤੇ ਨਹੀਂ, ਜਿਤਾਏ ਗਏ ਨੇ। ਧਿਆਨ ਨਾਲ ਆਪਣੇ ਦਿਮਾਗਾਂ 'ਚ ਬਿਠਾ ਲਓ ਇਹਨੂੰ, ਇਹ ਜਿੱਤੇ ਨਹੀਂ, ਜਿਤਾਏ ਗਏ ਨੇ, ਤਾਂ ਜੋ ਵਰਲਡ ਲੈਵਲ ਦੇ ਉੱਤੇ, ਇੰਟਰਨੈਸ਼ਨਲ ਤੌਰ ਦੇ ਉੱਤੇ ਮੋਦੀ, ਬੀਜੇਪੀ ਜਾਂ ਇੰਡੀਆ ਜੋ ਇਹਨਾਂ ਤੇ ਐਲੀਗੇਸ਼ਨ ਲੱਗੇ ਹੋਏ ਨੇ ਨਿੱਜਰ ਨੂੰ ਮਾਰਨ ਦੇ, ਭਾਈ ਨਿੱਜਰ ਨੂੰ ਜਾਂ ਅਵਤਾਰ ਸਿੰਘ ਖੰਡਾ ਜਾਂ ਕੋਈ ਹੋਰ ਆਲੇ ਦੁਆਲੇ ਜਿੰਨੇ ਵੀ ਆਪਣੇ ਹੁਣ ਤੱਕ ਹੋਏ ਨੇ, ਖੜਕੂਬਾਦ ਲਾ ਲਓ ਜਾਂ ਕੁਝ ਵੀ ਲਾ ਲਓ, ਆਪਣੀ ਜਿਹੜੀ ਛਵੀ ਆ ਉਹ ਸਾਫ਼ ਕਰਨ ਲਈ ਇਹਨਾਂ ਨੇ ਡਿਕਲੇਅਰ ਕਰਤਾ, ਕਲੀਅਰ ਕਰਤਾ ਇੰਟਰਨੈਸ਼ਨਲ ਤੌਰ ਦੇ ਉੱਤੇ ਵੀ ਭਾਈ ਪੰਜਾਬ ਦੇ ਵਿੱਚ, ਇੰਡੀਆ ਕੰਟਰੀ ਦੇ ਵਿੱਚ ਸਿੱਖਾਂ ਨੂੰ ਕੋਈ ਖਤਰਾ ਨਹੀਂ ਹੈਗਾ। ਇਹ ਆ ਮੇਰਾ ਸਵਾਲ ਹੈ, ਕਿਸੇ ਭੇਡ ਕੋਲ ਇਹ ਚੀਜ਼ ਦਾ ਜਵਾਬ ਨਾ। ਕੱਲ ਸਰਬਜੀਤ ਨੇ ਬਾਈ ਨੇ ਵੀਡੀਓ ਪਾਈ ਲਾਈਵ, ਕਹਿੰਦਾ ਵੀ ਕਈ ਬੰਦੇ ਕਹਿੰਦਾ ਬੋਲੀ ਜਾਂਦੇ ਨੇ ਵੀ ਭਾਈ ਮੈਂ ਬੀਜੇਪੀ ਦੇ ਵਿੱਚ ਭੁਗਤਿਆ, ਵੀ ਮੈਂ ਨਹੀਂ ਬੀਜੇਪੀ 'ਚ ਭੁਗਤ ਸਕਦਾ। ਉੱਥੇ ਸਵਾਲ ਫੇਰ ਉੱਠ ਖੜਿਆ, ਕਾਂਗਰਸ ਨੂੰ ਵੋਟ ਪਾਈ ਆ ਭਾਈ, ਇੱਕ ਨੂੰ ਤਾਂ ਪਾਈਏ ਪਾਈ ਆ। ਡਿਕਲੇਅਰ ਕਰੋ, ਝੂਠ ਕਿਉਂ ਬੋਲਦੇ ਹੋ? ਕਾਹਦੇ ਝੂਠ ਬੋਲਦੇ ਹੋ? ਜਿਹੜੀ ਕੌਮ ਨੇ ਤੁਹਾਨੂੰ ਜਿਤਾਇਆ 5 ਸਾਲ ਲਈ, ਇਹ ਭਾਈ ਤੁਸੀਂ ਜਿੱਤੇ ਹੋ, ਤੁਸੀਂ ਪੈਨਸ਼ਨਾਂ ਲੈਣੀਆਂ ਨੇ, ਤੁਸੀਂ ਸਿਕਿਉਰਿਟੀ ਲੈਣੀ, ਤੁਹਾਨੂੰ ਸਰਕਾਰੀ ਗੱਡੀਆਂ ਮਿਲਣੀਆਂ ਨੇ, ਉਹ ਕੌਮ ਨੂੰ ਝੂਠ ਕਾਹਤੇ ਬੋਲਦੇ ਹੋ? ਮੰਨੋ ਕਿ ਅਸੀਂ ਬੀਜੇਪੀ ਨੂੰ ਪਾਈ ਆ, ਗੱਲ ਖਤਮ। ਉਹ ਹੁਣ ਨਹੀਂ ਕੁਝ ਕਰ ਸਕਦੇ ਇਹਨਾਂ ਤਾਂ, ਇਹ ਤਾਂ ਘੁੱਦੂ ਨਾਥ ਨੇ ਆਪਣੇ ਬੰਦੇ ਤਾਂ। ਇਹ ਮੈਂ ਸਰਬਜੀਤ ਨੂੰ ਕਹਿ ਸਕਦਾ, ਸਰਬਜੀਤ ਨੂੰ ਕਹਿ ਰਿਹਾ ਇਸ ਟਾਈਮ, ਇਹ ਇਹਨਾਂ ਨੂੰ ਨਹੀਂ ਪਤਾ ਲੱਗਣਾ। ਜਿਹੜੇ ਲੋਕਾਂ ਨੂੰ ਹਲੇ ਤੱਕ ਇਹ ਨਹੀਂ ਪਤਾ ਲੱਗਿਆ ਵੀ 84 ਵਾਲੇ ਅਟੈਕ ਕਰਨੇ ਵਾਲੇ ਪੰਜਾਬ ਦੇ ਵਿੱਚ ਕਾਂਗਰਸ ਪਾਰਟੀ ਖਤਮ ਹੋਣੀ ਚਾਹੀਦੀ ਆ, 7 ਸੀਟਾਂ ਦੇਤੀਆਂ ਪੰਜਾਬੀਆਂ ਉਹਨਾਂ ਨੂੰ, ਤੈਨੂੰ ਇਹਨਾਂ ਤੋਂ ਡਰ ਲੱਗਦਾ? ਇਹ ਤਾਂ ਭੇਡ ਚਾਲ ਲੋਕ ਨੇ। ਇੱਕ ਪੱਥਰ ਨੂੰ ਲੈ ਕੇ ਗੱਭੇ ਰੱਖ ਕੇ ਉਹ ਤੇ 4-5 ਨਾ ਗਲਾਸੀਆਂ ਪਾਣੀ ਦੀਆਂ ਮਾਰ ਕੇ ਉਹ ਤੇ ਲਾ ਦੇ ਰੰਗ, ਇਹਨਾਂ ਨੂੰ ਉੱਥੇ ਮੱਥਾ ਟੇਕਣ ਲੱਗ ਜਾਣਾ। ਇਹੋ ਜਿਹੇ ਲੋਕ ਨੇ ਇਹ। ਖੁੱਲ ਕੇ ਮੂਹਰੇ ਬੋਲ ਕੇ ਭਾਈ ਮੈਂ ਪਾਈ ਆ ਬੀਜੇਪੀ ਨੂੰ, ਹਾਂ ਤੇਰਾ ਕੁਝ ਨਹੀਂ ਵਿਗਾੜ ਸਕਦੇ ਇਹ। ਸੋ ਕਹਿਣ ਦਾ ਮਤਲਬ ਮੇਰਾ ਇਹ ਆ, ਪੰਪ ਨਾ ਦਿਆ ਕਰੋ ਵੀ ਭਾਈ ਤੈਂ ਬਹੁਤ ਵਧੀਆ ਕੰਮ ਕੀਤਾ, ਐਂਡ ਕਰਤਾ, ਸਿਰਾ ਲਾਤਾ। ਨਾ, ਉਹਦੇ ਨੈਗੇਟਿਵ ਪੁਆਇੰਟ ਦੇਖੋ ਵੀ ਉਹਨੂੰ ਕੀ ਕੀ ਭਰਨਾ ਪੈਣਾ। ਦੱਸੋ ਮੈਨੂੰ, ਤੇ ਇਹਨਾਂ ਚੋਂ ਜਾ ਕੇ ਕਿਸੇ ਜਥੇਬੰਦੀ ਨੇ ਬਿਨਾਂ ਬਿਆਨ ਦਿੱਤੇ ਸੋਸ਼ਲ ਮੀਡੀਆ ਤੇ ਜਾ ਕੇ ਉਹਦੇ ਜਾ ਕੇ ਜਿੱਥੇ ਉਹਨੂੰ ਅਰੈਸਟ ਕੀਤਾ, ਇਹਨਾਂ ਨੇ ਸੜਕਾਂ ਬਲੌਕ ਕਰ ਲਈਆਂ? ਕਦੇ ਨਹੀਂ ਕਰਨਗੇ, ਕਦੇ ਵੀ ਨਹੀਂ ਕਰਨਗੇ। ਨਾ ਉਹਦੇ ਜਵਾਕਾਂ ਨੂੰ ਦੇਖਣਗੇ ਇਹ, ਨਾ ਸ਼ੁਭਕਰਨ ਜਿਹੜਾ ਮੁੰਡਾ ਮਰਿਆ ਕਿਸਾਨੀ ਅੰਦੋਲਨ ਚ, ਨਾ ਉਹਦੇ ਪਰਿਵਾਰ ਨੂੰ ਦੇਖਣਗੇ ਇਹ। ਸਿਰਫ ਪੰਪ ਦੇ ਕੇ ਬੰਦੇ ਮਰਾਉਣੇ ਨੇ ਇਹਨਾਂ ਨੇ, ਪੰਪ ਦੇ ਕੇ ਮੁੰਡੇ ਮਰਾਉਣੇ ਨੇ ਇਹਨਾਂ ਨੇ।
ਆ ਜਿਹੜੇ ਅੱਜ ਦੋ ਚਾਰ ਮੈਂ ਦੇਖੇ ਨੇ ਹੋਰ ਵੀਡੀਓ, ਮੇਰੇ ਕੋਲ ਫੋਨ ਅੱਜ ਦੂਜਾ ਹੈ ਨਹੀਂ ਇੱਥੇ। ਇੱਕ ਬਾਬਾ ਹੱਥ 'ਚ ਤੀਰ ਫੜੀ ਖੜਾ ਹੈ, ਐਂ ਤੀਰ। ਹੈਰਾਨ ਆ ਮੈਂ ਲੋਕਾਂ ਤੇ ਹੈਰਾਨ, ਕਾਹਦੀ ਕਿਹਦੀ ਰੀਸ ਤੁਸੀਂ ਕਰ ਰਹੇ ਹੋ? ਕੀ ਤੁਹਾਨੂੰ ਨੌਲੇਜ ਆ ਚੀਜ਼ਾਂ ਦੀ? ਜੇ ਤੁਸੀਂ ਸ੍ਰੀ ਗੁਰੂ ਗ੍ਰੰਥ ਸਾਹਿਬ ਨੂੰ ਮੰਨਦੇ ਹੋ ਭਾਈ, ਗੁਰੂ ਗੋਬਿੰਦ ਸਿੰਘ ਨੂੰ ਮੰਨਦੇ ਹੋ, ਤੁਸੀਂ ਆਪਣੇ ਨਾ ਸੋਸ਼ਲ ਮੀਡੀਆ ਛੱਡ ਕੇ ਨਾ ਮਾਲਾ ਫੇਰਨੀਆਂ ਸ਼ੁਰੂ ਕਰ ਦਿਓ, ਵਾਹਿਗੁਰੂ ਵਾਹਿਗੁਰੂ ਕਰਿਆ ਕਰੋ ਬੈਠ ਕੇ। ਹੱਥ 'ਚ ਫੜਿਆ ਹੋਇਆ ਤੀਰ, ਪੱਤਰਕਾਰ ਨੂੰ ਪੁੱਛਣ ਲੱਗਿਆ, ਪੱਤਰਕਾਰ ਤੋਂ ਸਵਾਲ ਪੁੱਛਣ ਲੱਗਿਆ ਜੀ, ਹਾਂ ਜੀ, ਤੁਸੀਂ ਇਹ ਵੇ ਨੂੰ ਕਿਹੜੇ ਹਿਸਾਬ ਨਾਲ ਦੇਖਦੇ ਜਿਹੜੇ kangana ranaut ਦਾ ਥੱਪੜ ਪਿਆ? ਇਹ ਤਾਂ ਸਾਡੇ ਪੰਜਾਬ ਦੀ ਧੀ ਆ, ਸਾਡੇ ਸਿੱਖਾਂ ਦਾ ਮਾਣ ਉੱਚਾ ਕਰਤਾ। ਇਹ ਉਹ ਬੰਦੇ ਨੇ ਜਿਨ੍ਹਾਂ ਨੂੰ ਫ੍ਰੀ 'ਚ ਲੰਗਰ ਮਿਲਦਾ ਖਾਣ ਨੂੰ, ਫ੍ਰੀ ਦੇ ਵਿੱਚ ਜਨਤਾ ਤੋਂ ਪੈਸਾ ਇਕੱਠਾ ਹੁੰਦਾ, ਡੱਕਾ ਇਹਨਾਂ ਨੇ ਕੰਮ ਦਾ ਤੋੜਨਾ ਨਹੀਂ, ਹੱਥ ਵਸ ਇਹਨਾਂ ਦੇ ਕੁਛ ਨਹੀਂ ਹੁੰਦਾ, ਗੱਡੀਆਂ ਤੇਲ ਪਾਉਣ ਤੱਕ ਵੀ ਪੈਸੇ ਗੌਰਮੈਂਟ ਦਿੰਦੀ, ਉਹ ਦਿੰਦੀ ਆ, ਆਪਣੀ ਸੰਗਤ ਦਿੰਦੀ ਇਹਨਾਂ ਨੂੰ। ਨਾ ਤਾਂ ਇਹਨਾਂ ਨੇ ਅੱਜ ਤੱਕ ਕਿਸੇ ਬੰਦੇ ਨੂੰ ਕਿਸੇ ਨੂੰ ਸੋਧਾ ਲਾਇਆ ਵੀ ਭਾਈ ਕੋਈ ਬੰਦਾ ਜਿਵੇਂ ਮੈਂ ਸੂਰੀ ਵਰਗਾ ਬੰਦਾ ਜਾਂ ਮੰਨ ਲਾ ਸਿੱਖਾਂ ਖਿਲਾਫ ਬੋਲਦਾ ਜਾਂ ਬੂਟੇ ਵਰਗਾ ਜਾਂ ਕੋਈ ਵੀ, ਕਿਸੇ ਬੰਦੇ ਨੂੰ ਸੋਧਾ ਨਹੀਂ ਲਾਉਣਗੇ। ਇਹ ਪੰਪ ਦੇ ਕੇ ਕਿਸੇ ਤੋਂ ਲਵਾਉਣਗੇ। ਆਹ ਜੋ ਲਾਸਟ ਪੁਆਇੰਟ ਤਾਂ ਵੀਡੀਓ ਲੰਬੀ ਬਣ ਜਾਣੀ ਆ। ਮੈਂ ਤਾਂ ਭਾਈ ਇਹੀ ਗੱਲ ਕਹਿਣਾ ਵੀ ਜਿਹੜੀ ਜਿਮਨੀ ਚੋਣਾਂ ਜਿਹੜੀਆਂ ਹੋਣੀਆਂ ਨੇ ਨਾ, ਇਹ ਕੁੜੀ ਨੂੰ ਸੀਟ ਦਿਓ, ਸੰਗਤ ਦਾ ਪਾਓ ਪ੍ਰੈਸ਼ਰ, ਪੰਜ ਪਿਆਰਿਆਂ ਤੋਂ ਪਵਾਓ ਪ੍ਰੈਸ਼ਰ ਵੀ ਭਾਈ ਤੈਨੂੰ ਪੰਜ ਪਿਆਰਿਆਂ ਜਾਂ ਸੰਗਤ ਜੇ ਬਾਈ ਫੋਨ ਨਾ ਕਰੋ, ਕਰਦਾ ਬਾਅਦ ਚ ਮੈਂ, ਕੋਈ ਗੱਲ ਨਹੀਂ, ਗੱਲਬਾਤ ਕਰਦੇ ਆ। ਸੰਗਤ ਜੇ ਪ੍ਰੈਸ਼ਰ ਪਾ ਕੇ Amritpal ਵਰਗੇ ਬੰਦੇ ਨੂੰ ਹਟਾ ਸਕਦੀ ਆ ਤਾਂ ਕੁੜੀ ਨੂੰ ਕਿਉਂ ਨਹੀਂ ਹਟਾ ਸਕਦੀ? ਸੋ ਕਰੋ ਇਹ ਕੰਮ ਜ਼ਰੂਰ। ਚੰਗਾ ਬਾਈ ਜੀ, ਸਤਿ ਸ੍ਰੀ ਅਕਾਲ, ਮਿਲਦੇ ਆਂ ਅਗਲੀ ਵੀਡੀਓ। ਪਹਿਲਾਂ ਮੈਂ ਕੱਲ ਵਾਲੇ ਨੂੰ ਮਿਲਦਾ, ਮੈਂ ਕੱਲ ਕਰ ਰਿਹਾ।